ਦੇ ਬਾਰੇ। 7 ਤੁਹਾਡੇ ਤਿੰਨ ਕੁਐਸਚਨ ਅਤੇ ਉਹਨਾਂ ਦੇ ਮਿਥ ਬਸਟਿੰਗ ਜਵਾਬ। ਕੀ ਮੈਨੂੰ ਰਾਤ ਨੂੰ ਕਾਰਬਸ ਬੰਦ ਕਰਨੇ ਚਾਹੀਦੇ ਨੇ ਪਤਲਾ ਹੋਣ ਲਈ? American Journal of Clinical Nutrition ਦੇ ਅਕੋਰਡਿੰਗਲੀ ਤੁਹਾਡੇ weight loss ਅਤੇ ਹੈਲਦੀ ਲਾਈਫਸਟਾਈਲ ਲਈ ਕਰੂਸ਼ੀਅਲ ਨੇ, ਬਟ ਉਸ ਦੀ ਕੁਆਲਿਟੀ ਮੈਟਰ ਕਰਦੀ ਹੈ। ਤੁਸੀਂ ਕਿਹੋ ਜਿਹੇ ਕਾਰਬਸ ਲੈ ਰਹੇ ਹੋ, ਕੰਪਲੈਕਸ ਲੈ ਰਹੇ ਹੋ, ਸਿੰਪਲ ਕਾਰਬਸ ਲੈ ਰਹੇ ਹੋ ਜਾਂ ਸ਼ੂਗਰ ਲੈ ਰਹੇ ਹੋ। ਅਗਰ ਕੰਪਲੈਕਸ ਲੈ ਰਹੇ ਹੋ ਤਾਂ ਸਲੋ ਐਂਡ ਸਸਟੇਨੇਬਲ ਐਨਰਜੀ ਦੇਣਗੇ, ਪਰ ਤੁਹਾਨੂੰ ਆਪਣਾ ਡਿਨਰ ਸੌਣ ਦੇ 2-2.5 ਘੰਟੇ ਪਹਿਲਾਂ ਕਰ ਲੈਣਾ ਚਾਹੀਦਾ। ਦੀ ਫੈਟ ਚੈਸਟ ਦੀ ਐਕਸਰਸਾਈਜ਼ ਲਾਉਣ ਨਾਲ ਘਟ ਸਕਦੀ ਹੈ। According to Journal of Strength and Conditioning, spot reduction is the myth. ਤੁਸੀਂ ਇੱਕ ਜਗ੍ਹਾ ਤੋਂ ਫੈਟ ਘਟਾ ਨਹੀਂ ਸਕਦੇ। ਤੁਹਾਨੂੰ ਓਵਰਆਲ ਫਿਟਨੈਸ ਅਤੇ ਡਾਈਟ ਤੇ ਕੰਮ ਕਰਨਾ ਪਏਗਾ ਫੈਟ ਲੋਸ ਦੇ ਲਈ। ਇਕੱਲਾ cardio ਲਾਉਣ ਨਾਲ ਫੈਟ ਲੋਸ ਛੇਤੀ ਹੋ ਸਕਦਾ ਹੈ। ਇੱਕ study Medicine and Science in Sports and Exercise ਦੇ ਅਕੋਰਡਿੰਗਲੀ ਸਟਰੈਂਥ ਅਤੇ cardio ਦੇ ਕੰਬੀਨੇਸ਼ਨ ਨਾਲ ਤੁਹਾਨੂੰ ਬੈਸਟ ਰਿਜ਼ਲਟ ਮਿਲਦੇ ਨੇ ਇਕੱਲੇ cardio ਦੀ ਬਜਾਏ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ Gurpreet Singh Kangarh, personal trainer.